ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਅੱਜ 5 ਤਾਰੀਖ ਹੈ, 5 ਤਾਰੀਖ ਹੈ ਔਰ 5 ਤਾਰੀਖ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ, ਜਿਵੇਂ ਤੁਸੀਂ ਜਾਣਦੇ ਹੋ ਕਿ 7 ਫਰਵਰੀ ਹਰ ਇੱਕ ਐਪੀਸੋਡ ਦੇ ਵਿੱਚ ਅਸੀਂ ਦੱਸਦੇ ਆ ਰਹੇ ਹਾਂ ਕਿ 7 ਫਰਵਰੀ 2025 ਨੂੰ ਇਤਿਹਾਸ ਰਚਣ ਜਾ ਰਿਹਾ, ਕਿਉਂਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਵੱਲੋਂ ਜਿਹੜੀ 1815 ਗਜ਼ ਜ਼ਮੀਨ ਦਾ ਬਿਆਨਾ ਦਿੱਤਾ ਹੋਇਆ ਹੈ, ਉਸ ਦੀ ਜਿਹੜੀ ਰਜਿਸਟਰੀ ਹੈ ਉਹ 7 ਫਰਵਰੀ 2025 ਨੂੰ ਹੈ। ਸੋ ਦੋਸਤੋ, ਅੱਜ 5 ਫਰਵਰੀ ਹੈ ਔਰ ਦਿਨ ਰਹਿ ਗਿਆ ਕੱਲ ਦਾ, ਸਿਰਫ ਕੱਲ ਦਾ ਦਿਨ ਰਹਿ ਗਿਆ ਹੈ। ਔਰ ਜੇ ਕਿਸੇ ਨੇ ਵੀ ਇਸ ਯੱਗ ਦੇ ਵਿੱਚ ਆਪਣਾ ਕੋਈ ਯੋਗਦਾਨ ਪਾਉਣਾ ਚਾਹੁੰਦਾ ਹੈ ਤਾਂ ਉਹ ਜ਼ਰੂਰ ਆਪਣਾ ਯੋਗਦਾਨ ਪਾਓ, ਕਿਉਂਕਿ ਪੰਜਾਬ ਹੀ ਨਹੀਂ ਬਲਕਿ ਫੋਰਨ ਤੋਂ ਵੀ ਇਸ ਮਹਾਯੱਗ ਦੇ ਵਿੱਚ ਆਪਣਾ ਯੋਗਦਾਨ ਜਿਹੜੇ ਦੋਸਤ ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਨਾਲ ਸਹਿਮਤ ਨੇ, ਉਹ ਇਸ ਮਹਾਯੱਗ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਨੇ। ਕਿਉਂਕਿ ਡਾਕਟਰ AMBADKAR ਸਾਹਿਬ ਦਾ ਇੱਕ ਕਥਨ ਜਿਹੜਾ ਹੈ ਕਿ 5% ਆਪਣੀ ਕਮਾਈ ਦਾ ਜਿਹੜਾ ਹੈ ਉਹ ਤੁਸੀਂ ਸਮਾਜ ਦੇ ਉੱਪਰ ਜ਼ਰੂਰ ਲਗਾਓ। ਔਰ ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਬੜੀ ਸਰਲ ਹੈ ਔਰ ਇਸ ਵਿਚਾਰਧਾਰਾ ਦੀ ਜੇ ਆਪਾਂ ਗੱਲ ਕਰੀਏ ਤੇ ਸਭ ਤੋਂ ਵੱਡੀ ਗੱਲ ਇਹੀ ਹੈ ਕਿ ਗੈਰ ਰਾਜਨੀਤਿਕ ਪਲੇਟਫਾਰਮ ਹੈ, ਜਿੱਥੇ ਅਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਰਾਜਨੀਤਿਕ ਗੱਲ ਨਹੀਂ ਕਰਦੇ, ਸਿਰਫ ਤਾਂ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਤੇ ਡਾਕਟਰ BR AMBADKAR ਸਾਹਿਬ ਦੀ ਵਿਚਾਰਧਾਰਾ ਨੂੰ ਮੱਦੇਨਜ਼ਰ ਰੱਖਦੇ ਹੋਇਆਂ ਮਨੁੱਖਤਾ ਦੀ ਭਲਾਈ ਵਾਸਤੇ 1815 ਗਜ ਜਿਹੜਾ ਜ਼ਮੀਨ ਦਾ ਟੁਕੜਾ, ਜਿਸ ਦੀ ਰਜਿਸਟਰੀ ਆਪਾਂ 7 ਫਰਵਰੀ ਨੂੰ ਕਰਵਾ ਰਹੇ ਹਾਂ ਔਰ ਅੱਜ 5 ਫਰਵਰੀ ਹੈ ਦੋਸਤੋ, ਦਿਨ ਇੱਕ ਰਹਿ ਗਿਆ, ਵੇਖਿਓ ਕਿਤੇ ਪਿੱਛੇ ਨਾ ਰਹਿ ਜਾਇਓ। ਔਰ ਵੱਡੀ ਗੱਲ ਇੱਥੇ ਹੈ ਕਿ ਇਸ ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਦੇ ਨਾਲ ਕਿਹੜੇ ਲੋਕ ਜੁੜੇ ਨੇ? ਇਹ ਨਹੀਂ ਹੈ ਕਿ ਸਿਰਫ ਐਸਸੀ ਵਰਗ ਜੁੜਿਆ ਹੋਇਆ ਹੈ, ਇਸ ਦੇ ਨਾਲ ਜਨਰਲ ਸਾਡੇ ਵੀਰ ਵੀ ਜੁੜੇ ਹੋਏ ਨੇ, ਜਿਹੜੇ ਕਿ ਸੱਚਮੁੱਚ ਇਸ ਵਿਚਾਰਧਾਰਾ ਨੂੰ ਪਿਆਰ ਕਰਦੇ ਨੇ ਔਰ 1815 ਗਜ ਜ਼ਮੀਨ ਦੀ ਰਜਿਸਟਰੀ ਵਾਸਤੇ ਆਪਣੇ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ ਕੁਛ ਨਾ ਕੁਛ ਜ਼ਰੂਰ ਦਾਨ ਕਰਦੇ ਨੇ। ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਇਸ ਵਿਚਾਰਧਾਰਾ ਦੇ ਨਾਲ ਜਿੱਥੇ ਡਾਕਟਰਸ ਜੁੜੇ ਹੋਏ ਨੇ, ਵਕੀਲ ਜੁੜੇ ਹੋਏ ਨੇ ਔਰ ਬੜੇ ਬੜੇ ਆਫੀਸਰ ਜੁੜੇ ਹੋਏ ਨੇ, ਐਡਵੋਕੇਟਸ, ਇਹਨਾਂ ਤੋਂ ਇਲਾਵਾ ਟੀਚਰਸ ਹੋ ਗਏ, ਸੰਤ ਸਮਾਜ ਹੋ ਗਿਆ। ਔਰ ਮੈਂ ਜੇ ਹੋਰ ਗੱਲ ਅੱਗੇ ਕਰਾਂ ਤਾਂ ਇਸ ਵਿਚਾਰਧਾਰਾ ਦੇ ਨਾਲ ਪਿੰਡ ਪਿੰਡ ਜਿਹੜਾ ਹੈ ਉਹ ਜੁੜਿਆ ਹੋਇਆ ਹੈ, ਕਿਉਂਕਿ ਉਹਨਾਂ ਨੂੰ ਅਜਿਹਾ ਪਲੇਟਫਾਰਮ ਚਾਹੀਦਾ ਜਿੱਥੇ ਆਪਾਂ ਉਹਨਾਂ ਦੇ ਦਰਦ ਨੂੰ ਸੁਣ ਸਕੀਏ ਔਰ ਉਹਨਾਂ ਦੇ ਦਰਦ ਦਾ ਕੋਈ ਨਾ ਕੋਈ ਸਮਾਧਾਨ ਲੱਭ ਸਕੀਏ। ਆਪਾਂ ਅਕਸਰ ਭਾਸ਼ਣਾਂ ਦੇ ਵਿੱਚ ਆਹ ਹੋਣਾ ਚਾਹੀਦਾ, ਇਹ ਹੋਣਾ ਚਾਹੀਦਾ, ਇਹ ਹੋਣਾ ਚਾਹੀਦਾ, ਚਾਹੀਦਾ ਚਾਹੀਦਾ ਸੁਣ ਸੁਣ ਕੇ ਸਾਡੇ ਕੰਨ ਪੱਕ ਚੁੱਕੇ ਨੇ। ਲੇਕਿਨ ਹੁਣ ਹੁਣ ਉਹਨਾਂ ਦਾ ਸਮਾਧਾਨ ਕੀ ਹੈ, ਉਸ ਦਾ ਇਲਾਜ ਕੀ ਹੈ, ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਦੇ ਨਾਲ ਜੋ ਲੋਕ ਜੁੜੇ ਨੇ ਉਹਨਾਂ ਨੂੰ ਪਤਾ ਹੈ। ਸੋ ਜੇ ਆਪਾਂ ਗੱਲ ਕਰੀਏ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਦੀ, ਔਰ ਜੱਸਲ ਸਾਹਿਬ ਦਿਨ ਰਾਤ ਇੱਕ ਕਰ ਰਹੇ ਨੇ, ਦਿਨ ਰਾਤ ਇੱਕ ਕਰ ਰਹੇ ਨੇ। ਉਹ ਚਾਹੁੰਦੇ ਨੇ ਵੀ ਕੋਈ ਇਸ ਯੱਗ ਵਿੱਚ ਆਪਣੇ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ ਦਾਨ ਕਰਨ ਤੋਂ ਵਾਂਝਾ ਨਾ ਰਹਿ ਜਾਵੇ। ਸੋ ਦੋਸਤੋ, 7 ਫਰਵਰੀ ਨੂੰ ਇੱਕ ਬਹੁਤ ਵੱਡਾ ਇਤਿਹਾਸ ਰਚਣ ਜਾ ਰਿਹਾ ਹੈ। ਉਸ ਇਤਿਹਾਸ ਦੇ ਤੁਸੀਂ ਵੀ ਭਾਗੀਦਾਰ ਬਣ ਸਕਦੇ ਹੋ। ਉਸ ਇਤਿਹਾਸ ਦੇ ਵਿੱਚ ਤੁਸੀਂ ਵੀ ਆਪਣਾ ਨਾਮ ਦਰਜ ਕਰਵਾ ਸਕਦੇ ਹੋ। ਔਰ ਮੈਂ ਦੱਸਣਾ ਚਾਹੁੰਦਾ ਕਿ ਜੇਕਰ ਤੁਸੀਂ ਆਪਣੀ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ ਕੁਝ ਵੀ ਕੁਝ ਪਾਉਣਾ ਚਾਹੁੰਦੇ ਹੋ ਤੇ ਤੁਸੀਂ ਜਿਹੜਾ ਟੀਵੀ ਸਕਰੀਨ ਦੇ ਉੱਪਰ ਜਿਹੜੇ ਨੰਬਰ ਚੱਲ ਰਹੇ ਨੇ, ਇਹਨਾਂ ਨੰਬਰਾਂ ਨੂੰ ਡਾਇਲ ਕਰੋ। ਤੁਸੀਂ ਆਪਣਾ ਅਕਾਊਂਟ ਨੰਬਰ ਸ਼ੇਅਰ ਕਰਕੇ ਇੱਕ ਦੂਜੇ ਦੇ ਨਾਲ ਜੋ ਵੀ ਹੈ ਤੁਸੀਂ ਕਰਨਾ ਚਾਹੁੰਦੇ ਹੋ ਤੇ ਉਹ ਤੁਸੀਂ ਪਾ ਸਕਦੇ ਹੋ। ਸੋ ਦੋਸਤੋ, ਅੱਜ 5 ਫਰਵਰੀ ਹੈ, ਕੱਲ ਦਾ ਦਿਨ ਵਿੱਚ ਹੈ, 7 ਫਰਵਰੀ ਨੂੰ ਆਪਾਂ ਰਜਿਸਟਰੀ ਕਰਵਾਉਣੀ ਹੈ। ਸੋ ਤੁਸੀਂ ਆਪਣਾ ਯੋਗਦਾਨ ਵੱਧ ਤੋਂ ਵੱਧ ਪਾਓ। ਇਹ ਨਾ ਹੋਵੇ ਕਿ ਆਪਾਂ ਹਰ ਰੋਜ਼ ਜੈ ਭੀਮ, ਜੈ ਭੀਮ, ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਹੁਣ ਪਹਿਰਾ ਦੇਣ ਦੀ ਗੱਲ ਹੈ ਤੇ ਹੁਣ ਤੁਸੀਂ ਆਪਣੇ ਦਰਵਾਜ਼ੇ ਬੰਦ ਕਰ ਲਏ ਆ। ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ, ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਇੱਕ ਦੋ ਸ਼ਖਸੀਅਤਾਂ ਮੈਂ ਐਸੀਆਂ ਦੇਖੀਆਂ ਨੇ, ਰਸੀਦ ਬੁੱਕਾਂ ਉਹਨਾਂ ਨੂੰ ਦਿੱਤੀਆਂ ਹੋਈਆਂ ਨੇ, ਲੇਕਿਨ ਅਜੇ ਤੱਕ ਵੀ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ। ਮੈਂ ਕਿਹਨਾਂ ਨੂੰ ਕਹਿ ਰਿਹਾ, ਉਹ ਮੈਨੂੰ ਸ਼ਾਇਦ ਚੰਗੀ ਤਰ੍ਹਾਂ ਜਾਣਦੇ ਨੇ। ਬੜੇ ਦੁੱਖ ਦੀ ਗੱਲ ਹੈ। ਔਰ ਮਤਲਬ ਉਹ ਹਰ ਵਕਤ ਬਾਬਾ ਸਾਹਿਬ ਦੀਆਂ ਗੱਲਾਂ ਕਰਦੇ ਨੇ। ਜਦੋਂ ਬਾਬਾ ਸਾਹਿਬ 5% ਦੀ ਗੱਲ ਕਰਦੇ ਨੇ ਤਾਂ ਉਹ ਸ਼ਾਇਦ ਅੱਗੇ ਲੰਘਾ ਦਿੰਦੇ ਨੇ ਕਿ ਇਹ ਅਸੀਂ ਸੁਣਨਾ ਨੀਗਾ, ਅਸੀਂ ਤਾਂ ਗੱਲਾਂ ਹੀ ਬਾਤਾਂ ਮਾਰਨ ਵਾਲੇ ਆ। ਉਹ ਲੋਕ ਵੀ ਬੇਪਰਦਾ ਹੋ ਰਹੇ ਨੇ, ਉਹ ਲੋਕ ਵੀ ਜਿਹੜੇ ਹੈ ਉਹ ਬੇਨਕਾਬ ਹੋ ਰਹੇ ਨੇ, ਜਿਹੜੇ ਦਿਨ ਰਾਤ ਬਾਬਾ ਸਾਹਿਬ ਬਾਬਾ ਸਾਹਿਬ ਕਰਦੇ ਨੇ, ਬਾਬਾ ਸਾਹਿਬ ਦਾ ਹੀ ਦਿੱਤਾ ਹੋਇਆ ਖਾਂਦੇ ਨੇ, ਪਰ ਜਦੋਂ 5% ਦੇਣ ਦੀ ਗੱਲ ਆਉਂਦੀ ਹੈ ਤੇ ਸਭ ਤੋਂ ਪਿੱਛੇ ਉਹ ਖੜੇ ਹੋ ਜਾਂਦੇ। ਸੋ ਦੋਸਤੋ, ਮੈਂ ਤਾਂ ਇਹੀ ਕਹਾਂਗਾ ਕਿ ਇਸ ਯੱਗ ਦੇ ਵਿੱਚ ਆਪਣਾ ਵੱਧ ਤੋਂ ਵੱਧ ਯੋਗਦਾਨ ਪਾਓ ਔਰ POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਮੈਨੂੰ ਦਿਓ ਇਜਾਜ਼ਤ। ਜੈ ਭੀਮ, ਜੈ ਭਾਰਤ।